ਦੇ ਨਾਮ ਰਵੀ ਚੋਹਾਨ ਜੀ ਇੱਥੇ ਜਿਹੜੀ ਫਿਲਮ ਬੈਸ ਐਸ ਐਸਰ ਹਮੋਟਰਾਇਜ਼ ਨਹੀਂ ਹੈ ਕੁਝ ਵੀ ਸਟੇਟਮੈਂਟਸ ਕੇ ਲਿਏ ਆਪਣੇ ਬਾਤ ਕਰਨੀ ਹੈ ਸਰ سے ਬਾਤ ਕਰੋ

ਜਿਹੜੀ ਦਾਸਤਾਨੇ ਸਰ ਹੱਥ ਬੰਦ ਕਰਵਾਈ ਗਈ ਹੈ ਕਿ ਇਹ ਪੂਰਾ ਮਾਮਲਾ ਹੈ। ਸਾਜੀ ਬਾਈ ਖਾਲਸਾ ਰਮਤੇ ਜੀ। ਪਹਿਲਾਂ ਇਦਾਂ ਜੀ ਵੀ ਪਤਾ ਜੇ ਤੁਹਾਨੂੰ ਵੀ ਫਿਲਮ ਜਿਹੜੀ ਆ ਉਹ ਸ੍ਰੋਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਹੀ ਆ ਕਿਹਾ ਗਿਆ ਸੀ ਕਿ ਫਿਲਮ ਨਹੀਂ ਲੱਗਣੀ। ਵੈਸੇ ਵੀ ਸਿੱਖ ਸਿਧਾਂਤ ਅਨੁਸਾਰ ਜਿਹੜਾ ਵਾ ਇਹੋ ਜਿਹੀਆਂ ਫਿਲਮਾਂ ਬਣ ਰਹੀਆਂ ਨੇ ਜੋ ਕਿ ਸਾਡੇ ਸਿਧਾਂਤਾਂ ਦੇ ਵਿਰੋਧ ਦੇ ਮਰਿਆਦੇ ਦੇ ਵਿਰੋਧ ਦੇ ਆ। ਸਾਬ ਜੀ ਦਾ ਰੋਲ ਕੋਈ ਮਨੁੱਖ ਨਹੀਂ ਕਰ ਸਕਦਾ। ਸਾਬ ਜੀ ਦਾ ਛੱਡੋ ਕਿਸੇ ਸ਼ਹੀਦ ਸਿੰਘ ਦਾ ਨਹੀਂ ਕਰ ਸਕਦਾ। ਉਹ ਸਾਡੇ ਵਾਸਤ ਨੁਤਬਾ ਕੀ ਆ ਸਾਬ ਜੀ ਦਾ ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ ਹਨਾ। ਪਰ ਉਹਦੇ باوجود ਵੀ ਇਹਨਾਂ ਲੋਕਾਂ ਦੇ ਵੱਲੋਂ ਵਾਰ-ਵਾਰ ਇਹ ਪ੍ਰੋਵੋਕੇਸ਼ਨ ਕੀਤੀ ਜਾਂਦੀ ਆ ਪੈਸਿਆਂ ਦੀ ਖਾਤਰ ਚੰਦ ਚਲਣਾਂ ਦੀ ਖਾਤਰ ਜਾਂ ਪਤਾ ਨਹੀਂ ਕਿਹੜੀ ਗੱਲਾਂ ਹਰ ਵਾਰ ਸਿੱਖਾਂ ਦੇ ਜਿਵੇਂ ਜਖਮਾਂ ਦੇ ਰੋਲ ਪਾਉਣ ਵਾਲੀ ਗੱਲ ਆ ਕੀਤਾ ਜਾਂਦਾ ਤੇ ਫਿਰ ਵੀ ਫਿਲਮ ਜਿਹੜੀ ਆ ਦੁਬਾਰਾ ਇੱਥੇ ਲੱਗੀ ਆ ਜਦ ਕਿ ਸ਼੍ਰੋਣੀ ਕਮੇਟੀ ਵੱਲੋਂ ਤਕੀਰ ਕੀਤੀ ਗਈ ਆ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਜਾਰੀ ਆ ਕਿ ਕਿਸੇ ਵੀ ਮਨੁੱਖ ਜਿਹੜਾ ਕੋ ਰੋਲ ਨਹੀਂ ਕਰ ਸਕਦਾ ਇਸ ਫਿਲਮ ਦੇ ਵਿੱਚ ਸ਼ਰਿਆਮ ਜਿਹੜਾ ਵਾ ਉਹ ਰੋਲ ਕਰਵਾਏ ਗਏ ਨੇ ਮਨੁੱਖੀ ਜਾਮੇ ਦੇ ਵੱਲੋਂ ਬੰਦਿਆਂ ਦੇ ਵੱਲੋਂ ਤੇ ਉਹ ਫਿਲਮਾਂ ਇੱਥੇ ਬਣਾ ਕੇ ਇਸ ਫਿਲਮ ਵਿੱਚ ਲਾ ਕੇ ਤਸ਼ੀਦਾ ਦੇ کردار ਨੂੰ ਜਿਹੜਾ ਨੀਵਾ ਬਖਾਇਆ ਜਾਂਦਾ ਸਾਨੂੰ ਇਹੋ ਜਿਹਾ ਪ੍ਰਚਾਰ ਦੀ ਲੋੜ ਨਹੀਂ ਹੈਗੀ ਪ੍ਰਚਾਰ ਗੁਰੂ ਸਾਹਿਬ ਦੀ ਕਿਰਪਾ ਨਾਲ ਸਿੱਖ ਕੌਮ ਕਰਨ ਵਾਸਤੇ ਸਮਰਥੇ ਆ ਪ੍ਰਚਾਰ ਅਸੀਂ ਕਰ ਲਾਂਗੇ ਅਸੀਂ ਦੱਸ ਲਾਂਗੇ ਆਪਣੀ ਪੀੜ੍ਹੀ ਨੂੰ ਸਾਡੇ ਸਹਾਸ਼ੀਤ ਕੌਣ ਨੇ ਸਾਡੇ ਸਾਬਜਾਦੇ ਕੌਣ ਨੇ ਸਾਨੂੰ ਐਨੀਮੇਟਡ ਕਾਰਟੂਨ ਬਣਾ ਕੇ ਜਿਹੜਾ ਉਹ ਮਨਜ਼ੂਰ ਨਹੀਂ ਹੈਗਾ। ਤਾਂ ਹੁਣ ਇੱਥੇ ਪਹੁੰਚੇ ਜੇ ਕੀ ਗੱਲਬਾਤ ਹੋਈ ਹੈ। ਗੱਲਬਾਤ ਉਹ ਹੀ ਵੀ ਇਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਆ ਕਿ ਅੱਜ ਜਿਵੇਂ ਆਪਾਂ ਦੇਖਿਆ ਵਾ ਅਖਬਾਰਾਂ 'ਚ ਵੀ ਆਇਆ ਤੁਹਾਡੇ ਮੀਡੀਆ ਦੇ ਵਿੱਚ ਸਾਰਿਆਂ ਨੇ ਤੁਸੀਂ ਬਿਆਨ ਲਾਏ ਹੋਏ ਨੇ ਅਸੀਂ ਵੀ ਸੀ ਦੇ ਪ੍ਰਧਾਨ ਦਾ ਵੀ ਲਾਏ ਹੋਣੇ ਆ ਜਾਇਦਾਰ ਦਾ ਵੀ ਲਾਇਆ ਹੋਣਾ। ਪਤਾ ਹੋਣ ਦੇ ਬਾਵਜੂਦ ਵੀ ਇਹਨਾਂ ਦੇ ਵੱਲੋਂ ਫਿਲਮ ਲਾਈ ਸੀ ਇੱਥੇ। ਉਹਨੇ ਤੇ ਪਹੁੰਚ ਕੇ ਇਹਨਾਂ ਨੂੰ ਬੰਦਿਆਂ ਨੂੰ ਸਮਝਾਇਆ ਵੀ ਸ਼ੋਅ ਇਹਨੂੰ ਬੰਦ ਕਰੋ ਬਾਅਦ ਡਾਂਗ ਫੇਰਾਂਗੇ ਉਹਦਾ ਫਾਇਦਾ ਹੋਣਾ ਤੁਹਾਨੂੰ। ਇਹ ਤਾਂ ਫਰਜ਼ ਇਹਨਾਂ ਦਾ ਬਣਦਾ ਨਾ ਵੀ ਜਦੋਂ ਬੈਨ ਕੀਤਾ ਹੋਈ ਚੀਜ਼ ਆ ਸਾਰੇ ਪੰਜਾਬ 'ਚ ਪ ਫਰੀ ਨਾ ਲਾਉਣ ਦਾ ਕੀ ਮਤਲਬ ਬਣਦਾ ਸੀ ਸ਼ਰਾਰਤੀ ਆ ਨਾ ਜਾਣ ਕੇ ਤੁਹਾਡੇ ਵਾਲਾ ਬੰਦ ਕਰਾ ਲਈ ਸੀਗੀ ਬਿਲਕੁਲ ਕਰਵਾਤੀ ਇਹਨਾਂ ਨੂੰ ਕਹਿੰਦਾ ਬੰਦੇ ਪੁੱਤਾਂ ਨੂੰ ਬੰਦ ਕਰ ਦੇਣਗੇ ਠੀਕ ਹੈ ਨਹੀਂ ਬੰਦ ਕਰਵਾਈ ਜਾਊਗੀ ਇਹ ਤਾਂ ਕਰਵਾਈ ਦੇਣੀ ਹੈ